ਤਰਨ ਤਾਰਨ ਦੇ ਦੀ ਚੋਣ ਤੇ ਨਗਰ ਕੌਂਸਲਰ ਚੁਣੇ ਜਾਣ ਉਪਰੰਤ ਸੱਚੇ ਦਿਲੋਂ ਸੱਚੇ ਦਿਲੋਂ ਸਹੁੰ ਖਾਂਦਾ ਹਾਂ ਕਿ ਮੈਂ ਭਾਰਤ ਦੇ ਸੰਵਿਧਾਨ ਅਨੁਸਾਰ ਸਥਾਪਿਤ ਕੀਤੇ ਕਾਨੂੰਨ ਵਿੱਚ ਪੂਰਨ ਵਿਸ਼ਵਾਸ ਰੱਖਾਂਗਾ ਪੂਰਨ ਵਿਸ਼ਵਾਸ ਰੱਖਾਂਗੀ ਅਤੇ ਉਸ ਦੀ ਸੱਚੀ ਵਫਾਦਾਰੀ ਕਰਾਂਗੀ ਅਤੇ ਉਸ ਦੀ ਸੱਚੀ ਵਫਾਦਾਰੀ ਕਰਾਂਗੀ ਅਤੇ ਮੈਂ ਜਿਨ੍ਹਾਂ ਫਰਜ਼ਾਂ ਨੂੰ ਅਤੇ ਮੈਂ ਜਿਨ੍ਹਾਂ ਫਰਜ਼ਾਂ ਨੂੰ ਸੰਭਾਲਣ ਜਾ ਰਿਹਾ ਹਾਂ ਸੰਭਾਲਣ ਜਾ ਰਿਹਾ ਹਾਂ ਉਹਨਾਂ ਨੂੰ ਉਹਨਾਂ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੀ। ਪੂਰੀ ਇਮਾਨਦਾਰੀ ਨਾਲ ਨਿਭਾਵਾਂਗੀ।
ਅ, ਸੱਤ ਮੈਂਬਰਸ ਨੂੰ ਹੀ ਪਹਿਲਾਂ ਸਹੁੰ ਚੁਕਾ ਚੁੱਕੇ ਹਾਂ। ਅੱਜ ਅਠਾਰਾਂ ਮੈਂਬਰਾਂ ਨੂੰ ਸਹੁੰ ਚੁਕਾਉਣੀ ਹੈ। ਸਤਾਰਾਂ ਮੈਂਬਰ ਆ ਗਏ, ਇੱਕ ਮੈਂਬਰ ਸੀ, ਉਹਨਾਂ ਨੂੰ ਅਚਨਚੇਤ ਚੰਡੀਗੜ੍ਹ ਜਾਣਾ ਪੈ ਗਿਆ, ਉਹਨਾਂ ਨੂੰ ਅਸੀਂ ਕੱਲ੍ਹ ਸਹੁੰ ਚੁਕਾ ਦਾਂਗੇ। ਤੇ ਸਤਾਰਾਂ ਮੈਂਬਰਸ ਨੇ ਅੱਜ ਸਹੁੰ ਚੁੱਕ ਲਈ ਹੈ। ਸੋ ਹੁਣ ਆਪਣੇ ਉਹ ਜਿਹੜੇ ਅਹ, ਕੰਮ ਐਜ਼ ਐਮਸੀ ਲੋਕਾਂ ਦੇ ਕੰਮ ਕਰਨ ਵਾਲੇ, ਉਹ ਕਰਨਗੇ। ਤੇ ਇਸ ਤੋਂ ਇਲਾਵਾ ਬਾਕੀ ਤੇ ਠੀਕ ਠਾਕ ਚੱਲ ਰਿਹਾ ਜੀ। ਬਾਕੀ ਮਤਲਬ ਹਾਲੇ ਤੇ ਅਹ, ਜਿਵੇਂ ਸਰਟੀਫਿਕੇਟ ਆ ਬੱਚਿਆਂ ਦੇ, ਉਹ ਕਰ ਸਕਦੇ ਆ। ਬਾਕੀ ਈਓ ਸਾਹਿਬ ਦੇ ਨਾਲ ਜਿੰਨੇ ਸੰਬੰਧਿਤ ਕੰਮ ਆਪਣੇ ਵਾਰਡ ਦੇ, ਉਹ ਕਰਵਾ ਲੈਣਗੇ ਸਾਰੇ। ਚੌਵੀ ਹੋ ਗਏ ਜੀ ਜਿਹੜੇ ਚੁੱਕ ਚੁੱਕੇ ਆ, ਤੇ ਇੱਕ ਮੈਂ ਦੱਸਿਆ ਉਹਨਾਂ ਨੂੰ ਅਚਨਚੇਤ ਹੀ ਚੰਡੀਗੜ੍ਹ ਜਾਣਾ ਪੈ ਗਿਆ ਤੇ ਉਹਨਾਂ ਨੂੰ ਇਨਫੈਕਟ ਫੋਨ ਵੀ ਆਇਆ ਸੀਗਾ। ਮੈਂ ਕੋਈ ਨਹੀਂ, ਤੁਹਾਨੂੰ ਨਹੀਂ ਕਰ ਸਕਦਾ।
ਮੈਂ ਜਸਕਰਨ ਸਿੰਘ ਜੀ, ਵਾਰਡ ਨੰਬਰ ਚਾਰ ਤੋਂ, ਅਹ, ਜਿਹੜਾ ਆਜ਼ਾ- ਆਮ ਆਦਮੀ ਪਾਰਟੀ ਦੇ ਸਿੰਬਲ ਤੇ ਜਿੱਤਿਆ ਸਾਂ। ਅੱਜ ਮਾਨਯੋਗ ਐਸਡੀਐਮ ਸਾਹਿਬ ਨੇ ਸਾਨੂੰ ਸਹੁੰ ਚੁਕਾਈ ਆ। ਅੱਜ ਤੋਂ ਸਾਨੂੰ ਜਿੰਨੇ ਵੀ ਕਾਰਜਕਾਲ ਆ ਐਮਸੀ ਦੇ, ਸਾਰੇ ਸਾਨੂੰ ਸੌਂਪ ਦਿੱਤੇ ਆ। ਅਸੀਂ ਹਰ ਕਾਰਜ ਜਿਹੜਾ ਉਹ ਕਰਾਂਗੇ ਪੂਰੀ ਇਮਾਨਦਾਰੀ ਨਾਲ।
ਦੇਖਿਆ ਗਿਆ ਪ੍ਰਧਾਨ ਦੀ ਚੋਣ ਨਹੀਂ ਹੋਈ, ਕੀ ਕਹਿਣਾ ਚਾਹੁੰਦੇ?
ਉਹਦੇ ਬਾਰੇ ਵੇਖੋ ਜੀ, ਅਹ, ਪ੍ਰਸ਼ਾਸਨ ਨੂੰ ਪਤਾ ਵਾ ਜ਼ਿਆਦਾ ਤੇ ਚਾਹੇ ਐਮਐਲਏ ਸਾਹਿਬ ਨੂੰ ਪਤਾ ਵਾ, ਇਹਦੇ ਬਾਰੇ ਮੈਂ ਤਾਂ ਕੁਝ ਨਹੀਂ ਬੋਲ ਸਕਦਾ।
ਅੱਜ ਅਸੀਂ ਵੀ ਮਾਨਯੋਗ ਐਸਡੀਐਮ ਸਾਹਿਬ ਦੇ ਬਹੁਤ ਧੰਨਵਾਦੀ ਆ। ਉਹਨਾਂ ਨੇ ਸਾਨੂੰ ਜਿਹੜੀ ਆ ਨਗਰ ਕੌਂਸਲ ਦੇ ਵਿੱਚ ਅੱਜ ਕੌਂਸਲਰ ਦੀ ਸਹੁੰ ਚੁਕਾਈ ਆ ਤੇ ਅੱਜ ਅਸੀਂ ਅੱਜ ਤੋਂ ਬਾਅਦ ਅਸੀਂ ਆਪਣਾ ਜਿਹੜਾ ਕੰਮਕਾਰ ਆ, ਆਨਲਾਈਨ ਜਾਂ ਦੂਜਾ ਜਿਵੇਂ ਵੀ ਆ, ਅਸੀਂ ਕਰ ਸਕਦੇ ਆ। ਅੱਜ ਯੋਗ ਬਣ ਗਏ ਅਸੀਂ ਕੌਂਸਲਰ ਦੇ।